ਐਕਸੀਡੈਂਟ? ਹਾਏ, ਕਦੋਂ? ਚਲੋ ਠੀਕ ਹੈ, ਮੈਂ ਹੁਣੇ ਘਰੇ ਪਹੁੰਚਦੀ ਹਾਂ। ਚਲੋ ਮੈਂ ਹੁਣੇ ਆਉਣੀ ਆ। ਚਲੋ ਨੂਰ, ਛੇਤੀ ਚੱਲੀਏ।
ਕੀ ਹੋਇਆ ਵਾ?
ਮੰਮੀ, ਇਹਦੇ ਪਾਪਾ ਦਾ ਫੋਨ ਆਉਣ ਡਿਆ ਸੀ, ਕਹਿੰਦੇ ਮੇਰਾ ਐਕਸੀਡੈਂਟ ਹੋ ਗਿਆ ਜਦੋਂ ਬੱਚੇ ਛੱਡ ਕੇ ਆਉਣ ਡਿਆ ਸੀ ਘਰੇ।
ਆਹ ਨੀ ਜ਼ਿਆਦਾ ਸੱਟ ਤੇ ਨਹੀਂ ਲੱਗੀ ਕਿਤੇ?
ਨਹੀਂ ਨਹੀਂ ਮੰਮੀ, ਬਚਾਅ ਹੋ ਗਿਆ। ਉਹਨਾਂ ਦਾ ਦੋਸਤ ਨਾ ਘਰੇ ਛੱਡ ਗਿਆ ਉਹਨਾਂ ਨੂੰ, ਪੱਟੀਆਂ ਪੁੱਟੀਆਂ ਕਰਾ ਕੇ ਤੇ ਕਹਿੰਦੇ ਹਾਂ, ਨਹੀਂ ਨਹੀਂ, ਤੁਸੀਂ ਨਾ ਜਾਓ, ਮੈਂ ਜਾਨੀ ਪਹਿਲਾਂ ਤੇ ਮੈਂ ਤੁਹਾਨੂੰ ਫੋਨ ਕਰ ਦੂੰਗੀ ਜਾ ਕੇ।
ਚੱਲ ਮੈਂ ਵੀ ਚੱਲਦੀ ਤੁਹਾਡੇ ਨਾਲ।
ਕਹਿੰਦੇ ਉਹ ਮੈਨੂੰ ਦੋਸਤ ਮੇਰਾ ਛੱਡ ਗਿਆ ਵਾ ਤੇ ਘਰੇ ਰਹਿ ਆਰਾਮ ਕਰਨ, ਤੇ ਹੁਣ ਮੈਂ ਵੇਖਾਂ ਜਾ ਕੇ। ਚਲੋ ਬੱਚਿਓ, ਛੇਤੀ ਚੱਲੀਏ। ਨਹੀਂ ਨਹੀਂ ਡੈਡ ਜੀ, ਤੁਸੀਂ ਬਾਅਦ ਚ ਆ ਜਿਓ, ਮੈਂ ਫੋਨ ਕਰ ਦੂੰਗੀ ਤੁਹਾਨੂੰ।
ਚੱਲ ਫੋਨ ਕਰ ਫਿਰ ਜਾ ਕੇ। ਮੁੰਡੇ ਤੇ ਪਤਾ ਨਹੀਂ ਕਿੰਨੇ ਕੁ ਸੱਟ ਲੱਗੀ ਹੋਣੀ ਆ। ਮੇਰਾ ਤਾਂ ਜੀ ਕਰਨ ਡਿਆ ਮੈਂ ਜਾਵਾਂ ਮਗਰੇ।
ਮੰਮੀ ਚਲ ਗਈ ਰਾਜ?
ਆਹੋ ਭੈਣਾ, ਚੱਲ ਗਈ ਆ ਉਹ। ਮੁੰਡੇ ਤੇ ਸੱਟ ਲੱਗ ਗਈ ਕਮਲਪ੍ਰੀਤ ਦੇ, ਐਕਸੀਡੈਂਟ ਹੋ ਗਿਆ ਕਹਿੰਦੇ ਬੱਸ ਦਾ।
ਐਕਸੀਡੈਂਟ?
ਆਹੋ।
ਮੱਛਰੇ ਤੇ ਬੜੇ ਫਿਰਨ ਡਏ ਸੀ ਬੱਚਿਆਂ ਨੂੰ ਨਵੇਂ ਸਕੂਲੇ ਪਾ ਕੇ। ਚੱਲ ਠੰਡ ਪੈ ਗਈ ਹੁਣ ਉਹਨਾਂ ਨੂੰ।
ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ, ਕੋਈ ਸੋਚ ਸਮਝ ਕੇ ਬੋਲੀਦਾ ਵਾ।
ਐਦਾਂ ਕਿਉਂ ਨਹੀਂ ਮੰਮੀ ਬੋਲੀ ਦਾ? ਇਹਨਾਂ ਦੀ ਵਜ੍ਹਾ ਕਰਕੇ ਹਰਲੀਨ ਨੂੰ ਸੱਟ ਲੱਗ ਗਈ।
ਚੱਲ ਨੀ ਚੁੱਪ ਕਰ ਜਾ ਭੈਣਾ, ਬਹੁਤਾ ਨਾ ਬੋਲੀ ਜਾ, ਕਿਸੇ ਦਾ ਦੁੱਖ ਸੁੱਖ ਵੀ ਨਹੀਂ ਵੇਂਦੀ ਤੂੰ। ਚਲੋ ਮੈਂ ਪਤਾ ਲੈ ਕੇ ਆਵਾਂ ਮੁੰਡੇ ਦਾ, ਨਹੀਂ ਤੇ ਇਸ ਤਰ੍ਹਾਂ ਬੋਲੀ ਜਾਣਾ।
ਆਹੋ ਲੈ ਆਇਓ ਪਤਾ, ਪਹਿਲੋਂ ਉਹਨੇ ਤੁਹਾਡੇ ਤੇ ਪੈਸੇ ਲਾਤੇ, ਹੁਣ ਤੁਸੀਂ ਉਹ ਤੇ ਲਾਓਗੇ।
ਕਿਹੜੇ ਕਮਰੇ 'ਚ? ਇੱਧਰ ਆ ਨੂਰ, ਆ ਜਾਓ। ਕੀ ਹੋਇਆ ਜੇ ਤੁਹਾਨੂੰ? ਜ਼ਿਆਦਾ ਤਾਂ ਨਹੀਂ ਲੱਗੀ ਸੱਟ?
ਆ ਗਈ ਆ।
ਉਹ ਆ ਕਿੱਦਾਂ ਰਗੜਾਂ ਲੱਗ ਗਈਆਂ ਤੁਹਾਡੇ?
ਠਾਈ ਯਾਰ, ਠੰਡ।
ਇਹ ਕਿੱਦਾਂ ਆ ਸਾਰਾ ਕੁਛ?
ਦੱਸਦਾ।
ਧਿਆਨ ਨਾਲ ਬੱਸ ਚਲਾਇਆ ਕਰੋ, ਧਿਆਨ ਕਿੱਥੇ ਹੁੰਦਾ ਤੁਹਾਡਾ? ਤਾਂ ਹੋ ਗਏ ਬੋ। ਲੱਤ ਤੇ ਵੀ ਲੱਗੀ ਸੱਟ?
ਹਾਂ, ਗੋਡੇ ਤੇ ਲੱਗੀ ਆ।
ਪੱਟੀਆਂ ਕਰਾਈਆਂ?
ਆ ਪੱਟੀ ਕਰਾ ਕੇ ਛੱਡ ਗਿਆ ਨਾਲ ਦਾ ਕੰਡਕਟਰ।
ਤੇ ਆ ਵੀ ਹੱਥ ਤੇ ਵੀ ਕਿੰਨੀ ਸੱਟ ਲੱਗੀ ਆ। ਇੱਥੇ ਨਹੀਂ ਪੱਟੀ ਕਰਾਈ?
ਇਹ ਉਹ ਕਹਿੰਦਾ ਹੈ ਵੀ ਉਹ ਆਪੇ ਰਮਾਨ ਪੈ ਜਾਣਾ, ਰਗੜੀ ਆ। ਹੋਰ ਤੁਸੀਂ ਕਿੱਧਰ ਉੱਧਰ ਗਏ?
ਆਹੋ, ਮੈਂ ਤਾਂ ਉਧਰ ਪੁੱਛਣ ਗਈ ਹਾਂ ਦੀਦੀ ਨੂੰ, ਮੈਂ ਕਿਹਾ ਸਕੂਲ ਬੱਸ ਜਿਹੜੀ ਆਉਂਦੀ ਕਿੰਨੇ ਵਜੇ ਆਉਂਦੀ ਭਲਾ?
ਅੱਛਾ।
ਮੈਂ ਕਿਹਾ ਨਾਲੇ ਦੱਸ ਆਵਾਂ ਉਹਨਾਂ ਨੂੰ, ਸਾਡੇ ਬੱਚਿਆਂ ਦੀ ਐਡਮਿਸ਼ਨ ਹੋ ਗਈ ਆ।
ਅੱਛਾ।
ਇਧਰੋਂ ਤੁਹਾਡਾ ਫੋਨ ਆ ਗਿਆ, ਮੇਰੇ ਸੱਟਾਂ ਲੱਗ ਗਈਆਂ ਤੇ ਮੈਂ ਤੇ ਹਫੜਾ ਦਫੜੀ 'ਚ ਭੱਜੀ ਉਤੋਂ।
ਓਏ ਆਹੋ।
ਚਲੋ ਨੂਰ, ਤੁਸੀਂ ਆਪਣਾ ਸਕੂਲ ਦਾ ਕੰਮ ਕਰੋ ਜਾ ਕੇ ਪੁੱਤ, ਚਲੋ। ਤੇ ਕਿੱਦਾਂ ਹੋਇਆ ਸਾਰਾ ਕੁਝ?
ਕੁਛ ਨਹੀਂ ਯਾਰ, ਬਸ ਇਹੋ ਹੀ ਇਹਨਾਂ ਦਾ ਹੀ ਥੋੜ੍ਹਾ ਜਿਹਾ ਦਿਮਾਗ ਚਾਈ ਜਾਂਦਾ ਵੀ ਫੀਸ ਫੂਸ ਦਾ ਕਿੱਦਾਂ ਹੋਣਾ ਹੈ ਨਾ। ਹੁਣ ਤਾਂ ਚੱਲ ਹੋ ਗਿਆ ਅਤੇ ਬਾਅਦ 'ਚ ਕਿੱਦਾਂ ਆਇਆ ਕਰੂਗਾ। ਇੱਧਰ ਹੀ ਧਿਆਨ ਸੀ, ਇੱਕਦਮ ਅੱਗੇ ਉਹ ਮੋਟਰਸਾਈਕਲ ਆਇਆ, ਉਹਨੇ ਬ੍ਰੇਕ ਮਾਰਤੀ, ਮੇਰੇ ਕੋਲ ਵੱਜੀ ਨਹੀਂ। ਇਹ ਆ ਵੀ ਗੱਡੀ ਖਾਲੀ ਸੀ, ਬੱਚੇ ਮੈਂ ਸਾਰੇ ਭੁਗਤਾ ਤੇ।
ਤੇ ਬਚਾਅ ਹੋ ਗਿਆ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਬਸ ਗੋਡੇ 'ਤੇ ਆ ਜ਼ਿਆਦਾ, ਬਾਕੀ ਤਾਂ ਰਗੜਾ ਰੁਗੜਾ ਹੀ ਆ।
ਚੱਲ ਇਹ ਵੀ ਵਧੀਆ ਜਿਹੜਾ ਬੱਚੇ ਛੱਡ ਆਏ ਸੀ, ਕੋਈ ਬੱਚਿਆਂ ਦਾ ਨੁਕਸਾਨ ਨਹੀਂ ਹੋਇਆ।
ਗੱਡੀ ਮੈਂ ਭੇਜਤੀ, ਮੈਂ ਕਿਹਾ ਤੂੰ ਸਕੂਲੇ ਲਾ ਦੀ, ਨਾਲੇ ਦੱਸਦੀ ਉਹਨਾਂ ਨੂੰ ਵੀ 2-4 ਦਿਨ ਨਹੀਂ ਆ ਜਾਣਾ।
ਤੁਸੀਂ ਵੀ ਕੁਛ ਜ਼ਿਆਦਾ ਟੈਨਸ਼ਨ ਲੈਂਦੇ ਜੇ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਨਾ ਜ਼ਿਆਦਾ ਸੋਚਿਆ ਕਰੋ ਦਿਮਾਗ ਤੇ।
ਤੂੰ ਨਾ ਇੱਦਾਂ ਕਰ ਵੀ ਹਲਦੀ ਵਾਲਾ ਦੁੱਧ ਬਣਾ ਕੇ ਤੇ ਉਹ ਪਿਆ ਦੇ, ਥੋੜ੍ਹਾ ਜਿਹਾ ਦਰਦ ਨੂੰ ਫਰਕ ਪੈ ਜਾਊਗਾ।
ਚਲ ਠੀਕ ਆ, ਮੈਂ ਲਿਆਉਣੀ ਬਣਾ ਕੇ, ਤੁਸੀਂ ਪੈ ਜਾਓ ਲੰਮੇ, ਕਰੋ ਰੈਸਟ। ਇੰਨਾ ਸੋਚਦੇ ਰਹਿੰਦੇ ਆ।
ਆਏ ਯਾਰ, ਤੂੰ ਦੱਸਣਾ ਸੀ ਨਾ ਯਾਰ, ਤੈਨੂੰ ਤਾਂ ਪਤਾ ਸਾਰਾ ਕੁਛ ਕੀ ਹੋਇਆ ਸੀ। ਹੈਲੋ।
ਆਹ ਫੜੋ ਦੁੱਧ ਪੀਓ। ਕੀ ਹੋਇਆ ਹੁਣ? ਹੁਣ ਕਿਹਦਾ ਫੋਨ ਆ ਗਿਆ ਵਾ?
ਕੰਡਕਟਰ ਦਾ ਸੀ।
ਕੀ ਆਂਦਾ?
ਉਹੀ ਜਿਹਦਾ ਡਰ ਸੀ ਮੈਨੂੰ।
ਕਾਹਦਾ ਡਰ ਹੀ? ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਜੇ? ਖੁੱਲ ਕੇ ਦੱਸੋ ਕੀ ਗੱਲ ਹੈ, ਕੀ ਕਹਿਦਾ ਕੰਡਕਟਰ ਨੂੰ ਤੁਸੀਂ?
ਉਹ ਯਾਰ, ਮੈਂ ਨਹੀਂ ਕੁਛ ਵੀ ਕਿਹਾ ਉਹਨੂੰ।
ਹਾਂ,
ਜਿਹੜੀ ਚੀਜ਼ ਦੀ ਮੈਂ ਟੈਨਸ਼ਨ ਲੈਣ ਡਿਆ ਨਾ, ਉਹੀ ਕੰਮ ਹੋ ਗਿਆ ਜੀ।
ਕਿਹੜੀ ਚੀਜ਼ ਦੀ ਟੈਨਸ਼ਨ ਲੈਣ ਡੇ? ਮੈਨੂੰ ਵੀ ਤੁਸੀਂ ਟੈਨਸ਼ਨ ਪਾਈ ਜਾਣ ਡੇ ਜੇ।
ਸਕੂਲ ਵਾਲਿਆਂ ਕੱਢਤਾ ਮੈਨੂੰ।
ਓ ਹੁਣ
ਹੁਣ ਕੀ?
ਇਹ ਤਾਂ ਬੜੀ ਮਾੜੀ ਗੱਲ ਆ। ਹੁਣ ਕੀ ਕਰਾਂਗੇ ਆਪਾਂ, ਕਿੱਦਾਂ ਚੱਲੂਗਾ ਆਪਣਾ ਕੰਮ ਹੁਣ?
ਇਹਦਾ ਡਰ ਸੀ ਮੈਨੂੰ ਤੇ ਹੋਰ ਕੋਈ ਕੰਮ ਹੋਇਆ।
ਪਹਿਲੀ ਟੈਨਸ਼ਨ ਮੁੱਕੀ ਨਹੀਂ, ਉਤੋਂ ਹੋਰ ਹੀ ਨਵੀਂ ਬਿਪਤਾ ਆ ਕੇ ਪੈ ਗਈ। ਮੈਨੂੰ ਲੱਗਦਾ ਮੇਰੇ ਬੱਚਿਆਂ ਦਾ ਜਿਹੜਾ ਨਵੇਂ ਸਕੂਲ ਦਾ ਚਾਅ ਵਿੱਚ ਹੀ ਰਹਿ ਜਾਣਾ।
ਹੁਣ ਇਹ 'ਚ ਮੇਰਾ ਕੀ ਕਸੂਰ ਆ? ਮੋਟਰਸਾਈਕਲ ਵਾਲੇ ਨੇ ਬ੍ਰੇਕ ਮਾਰਤੀ, ਉਹਨੂੰ ਬਚਾਉਂਦਾ ਬਚਾਉਂਦਾ ਮੈਂ ਗੱਡੀ ਸਾਈਡ 'ਤੇ ਲਾ।
ਨਹੀਂ ਤੇ ਤੁਸੀਂ ਤੇ ਏਡੇ ਵਧੀਆ ਡਰਾਈਵਰ ਜੇ, ਤੇ ਸਕੂਲ ਵਾਲਿਆਂ ਨੂੰ ਇੱਕ ਹੋਰ ਚਾਂਸ ਦੇਣਾ ਚਾਹੀਦਾ ਵਾ।
ਯਾਰ, ਉਹ ਕਹਿੰਦੇ ਜੇ ਗੱਡੀ 'ਚ ਬੱਚੇ ਹੁੰਦੇ ਤਾਂ ਫਿਰ ਉਹ ਵੀ ਆਪਣੀ ਥਾਂ 'ਤੇ ਠੀਕ ਆ, ਉਹ ਵੀ ਨਹੀਂ ਰਿਸਕ ਲੈਣਾ ਚਾਹੁੰਦੇ।
ਆਹੋ, ਤੇ ਉਹਨਾਂ ਨੂੰ ਇੱਕ ਮੌਕਾ ਤੇ ਹੋਰ ਦੇਣਾ ਹੀ ਚਾਹੀਦਾ ਵਾ। ਐਡੀ ਛੇਤੀ ਭਲਾ ਨੌਕਰੀ ਤੋਂ ਕਿੱਦਾਂ ਟਾਲ ਦਿੰਦੇ?
ਮੌਕੇ ਉਹਨਾਂ ਪਹਿਲਾਂ ਦਿੱਤੇ ਮੈਨੂੰ,
ਪਹਿਲਾਂ ਦਿੱਤੇ।
ਤੈਨੂੰ ਨਹੀਂ ਦੱਸਿਆ ਮੈਂ। 2-3 ਵਾਰੀ ਪਹਿਲਾਂ ਵੀ ਚਾਂਸ ਹੋਇਆ ਮੇਰੇ ਨਾਲ ਇੱਦਾਂ ਹੀ।
ਤੇ ਤੁਸੀਂ, ਤੁਹਾਡਾ ਧਿਆਨ ਕਿੱਥੇ ਹੁੰਦਾ ਬੱਸ ਚਲਾਉਂਦਿਆਂ? ਤੁਸੀਂ ਕੋਈ ਜ਼ਿਆਦਾ ਟੈਨਸ਼ਨ ਲੈਂਦੇ ਜੇ।
ਕੀ ਕਰਾਂ?
ਮੈਨੂੰ ਲੱਗਦਾ ਟੈਨਸ਼ਨਾਂ ਨੇ ਸਾਨੂੰ ਲੈ ਬਹਿਣਾ ਕਿਸੇ ਦਿਨ।
ਮੈਨੂੰ ਤਾਂ ਲੱਗਦਾ ਇਹ ਟੈਨਸ਼ਨਾਂ ਨੇ ਨਾ ਮੈਨੂੰ ਪਾਗਲ ਹੀ ਕਰ ਦੇਣਾ ਹੁਣ। ਲੋਕਾਂ ਵੀ ਕਿਹਾ ਕਰਨਾ, ਚੰਗਾ ਭਲਾ ਹੁੰਦਾ ਸੀ, ਇਹਨੂੰ ਕੀ ਹੋ ਗਿਆ ਵਾ।
ਚਲ ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ ਹੁਣ, ਬੱਚਿਆਂ ਵੱਲ ਵੇਖੋ, ਛੋਟੇ ਛੋਟੇ ਬੱਚੇ, ਅਸੀਂ ਤੇ ਤੁਹਾਡੇ ਮੂੰਹ ਵੱਲ ਹੀ ਵੇਖਣਾ ਆ।
ਹਾਂ ਕਮਲ, ਕੀ ਹੋਇਆ? ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕਿੱਦਾਂ ਹੋਇਆ ਐਕਸੀਡੈਂਟ?
ਬਸ ਇੱਦਾਂ ਹੀ, ਉਹ ਮੋਟਰਸਾਈਕਲ ਵਾਲਾ ਆ ਗਿਆ ਸੀ ਅੱਗੇ ਤੇ ਉਹਨੇ ਬ੍ਰੇਕ ਮਾਰਤੀ ਇੱਕਦਮ।
ਠੀਕ ਆ, ਸੱਟਾਂ ਜ਼ਿਆਦੀਆਂ ਤਾਂ ਨਹੀਂ ਲੱਗੀਆਂ?
ਏ ਇੱਥੇ ਲੱਗੀ ਲੱਤ ਤੇ। ਠੀਕ ਆ, ਬਸ ਆਹ ਰਗੜਾ ਰੁਗੜਾ ਹੀ ਆ, ਗੋਡੇ ਤੇ ਲੱਗੀ, ਬਸ ਠੀਕ ਆ ਉਹਨਾਂ ਦੇ।
ਸਵਾਹ ਠੀਕ ਹੈ ਮੰਮੀ, ਨੌਕਰੀ ਤੋਂ ਕੱਢਤਾ ਅਗਲਿਆਂ ਨੇ।
ਹੈਂ, ਨੌਕਰੀ ਤੋਂ ਕੱਢ ਦਿੱਤਾ? ਇੱਕ ਤਾਂ ਸਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ, ਦੂਜਾ ਉਹਨਾਂ ਨੌਕਰੀ ਤੋਂ ਕੱਢ ਦਿੱਤਾ। ਉਹਨਾਂ ਨੂੰ ਤਰਸ ਵੀ ਨਹੀਂ ਆਉਂਦਾ ਕਿਸੇ ਦੇ ਮਾਸਾ?
ਮੰਮੀ, ਇਹਨਾਂ ਦੀ ਅਣਗਹਿਲੀ ਕਰਕੇ ਐਕਸੀਡੈਂਟ ਹੋਇਆ ਵਾ। ਜਦੋਂ ਬੱਸ ਚਲਾਉਂਦੇ ਕੀ ਪਤਾ ਇਹਨਾਂ ਦਾ ਧਿਆਨ ਕਿੱਥੇ ਹੁੰਦਾ ਆ।
ਜਦੋਂ ਮਾੜੇ ਦਿਨ ਆਉਂਦੇ ਆ ਨਾ, ਇਸ ਤਰ੍ਹਾਂ ਹੀ ਹੁੰਦਾ ਵਾ। ਕੋਈ ਗੱਲ ਨਹੀਂ, ਹਨੇਰੀ ਰਾਤ ਤੋਂ ਬਾਅਦ ਚਾਨਣ ਵੀ ਹੁੰਦਾ ਵਾ।
ਸਵਾਹ ਮੰਮੀ, ਇੱਕ ਤਾਂ ਸੱਟਾਂ ਵੀ ਲਵਾ ਲਈਆਂ ਵਾ, ਉਤੋਂ ਨੌਕਰੀ ਵੀ ਗਵਾ ਲਈ ਆ। ਠੀਕ ਹੀ ਕੀ ਹੋਣਾ ਹੁਣ?
ਰਾਜ, ਏਦਾਂ ਨਾ ਬੋਲ, ਸਾਨੂੰ ਤਾਂ ਕਮਲ ਨੂੰ ਹੌਸਲਾ ਦੇਣਾ ਚਾਹੀਦਾ।
ਕੋਈ ਰਾਹ ਨਹੀਂ ਦਿਖਣ ਡਿਆ ਮੰਮੀ ਮੈਨੂੰ ਤੇ ਹੁਣ ਅੱਗੇ। ਮੇਰੇ ਤੇ ਨਿਆਣੇ ਤੇ ਵਿਚਾਰ ਵਿੱਚ ਹੀ ਰਹਿ ਗਏ ਆ।
ਕੁਛ ਨਹੀਂ ਹੋਇਆ ਰਾਜ, ਕੋਈ ਚਾਅ ਨਹੀਂ ਮਰੇ ਬੱਚਿਆਂ ਦੇ। ਤੂੰ ਕੱਲ੍ਹ ਉਹਨਾਂ ਨੂੰ ਸਕੂਲ ਤਿਆਰ ਕਰਕੇ ਭੇਜ ਤੇ ਉਹਨਾਂ ਨੂੰ ਇਹ ਨਾ ਦੱਸੀ ਉਹਨਾਂ ਦੇ ਪਿਓ ਦੀ ਨੌਕਰੀ ਛੁੱਟ ਗਈ ਹੈ।
ਤੇ ਮੰਮੀ ਹੋਰ ਕੀ ਦੱਸਾਂ ਹੁਣ ਬੱਚਿਆਂ ਨੂੰ ਕਿ ਮੋਦੀ ਦੇ ਨਾਲ ਰੰਗ ਗਿਆ ਉਹਦਾ ਪਿਓ ਹੁਣ ਉੱਥੋਂ ਹਟ ਕੇ ਨੌਕਰੀ ਤੋਂ।
ਕੋਈ ਨਹੀਂ, ਜਦੋਂ ਕਮਲ ਠੀਕ ਹੋ ਜਾਊਗਾ ਨਾ, ਆਪੇ ਕੋਈ ਨੌਕਰੀ ਲੱਭ ਲੂਗਾ। ਕੋਈ ਗੱਲ ਨਹੀਂ, ਬਥੇਰੀਆਂ ਨੌਕਰੀਆਂ ਵਾਂ। ਇੱਕ ਰਾਹ ਰੱਬ ਬੰਦ ਕਰਦਾ ਤੇ ਚਾਰ ਹੋਰ ਨਾਲ ਖੋਲ ਦਿੰਦਾ ਵਾ। ਨਹੀਂ, ਮੈਂ ਹੈਪੀ ਨਾਲ ਗੱਲ ਕਰੂੰਗੀ ਨਾ, ਤੇ ਹੈਪੀ ਨੂੰ ਕਹੂੰਗੀ ਵੀ ਆਪਣੀ ਕੰਪਨੀ 'ਚ ਪਤਾ ਕਰੇ, ਜੇ ਇੱਥੇ ਕੋਈ ਕੰਮ ਹੈਗਾ ਤੇ ਇਹਨੂੰ ਕਿਤੇ ਨਾ ਕਿਤੇ ਲਵਾ ਦੂਗਾ ਆਪੇ।
ਮੰਮੀ, ਉੱਥੇ ਕੰਪਨੀ ਦੇ ਵਿੱਚ ਪੜ੍ਹਿਆਂ ਲਿਖਿਆਂ ਦੀ ਲੋੜ ਹੁੰਦੀ ਆ। ਜਿਹੜੇ ਜ਼ਿਆਦਾ ਪੜ੍ਹੇ ਲਿਖੇ ਉਹਨਾਂ ਨੂੰ ਨੌਕਰੀ ਤੇ ਰੱਖਦੇ ਆ। ਇਹ ਕਿੱਥੋਂ ਨੌਕਰੀ ਕਰ ਲੈਣਗੇ?
ਕਰ ਲਓ ਮੰਮੀ, ਮੈਂ ਕੋਈ ਨਹੀਂ, ਤੁਸੀਂ ਨਾ ਵੀਰ ਨਾਲ ਗੱਲ ਕਰਿਓ, ਕੋਈ ਵੀ ਨੌਕਰੀ ਮਿਲ ਗਈ ਮੈਂ ਕਰ ਲੂੰਗਾ। ਘਰ ਦਾ ਕਿਸ ਤਰ੍ਹਾਂ ਗੁਜ਼ਾਰਾ ਚੱਲਣਾ ਜੇ ਮੈਂ ਕੋਈ ਕੰਮ ਨਾ ਕੀਤਾ ਤੇ। ਕੋਈ ਨਹੀਂ, ਵੀਰ ਨਾਲ ਕਰਿਓ ਗੱਲ, ਜੇ ਬਣਦੀ ਹੋਈ ਕੋਈ ਗੱਲ ਤਾਂ ਮੈਨੂੰ ਦੱਸੇ।
ਚੱਲ ਠੀਕ ਹੈ ਪੁੱਤ, ਮੈਂ ਜਾਨੀ ਆ। ਤੂੰ ਚੰਗੀ ਤਰ੍ਹਾਂ ਠੀਕ ਹੋ ਤੇ ਮੈਂ ਕਰਦੀ ਹੈਪੀ ਨਾਲ ਗੱਲ ਜਾ ਕੇ, ਉਹ ਵੀ ਆਉਣ ਵਾਲਾ ਹੋਣਾ ਵਾ, ਤੇ ਫਿਰ ਮੈਂ ਤੈਨੂੰ ਫੋਨ ਕਰਕੇ ਤੇ ਦੱਸਦੀ ਹਾਂ, ਠੀਕ ਹੈ?
ਹਾਂਜੀ, ਦੱਸਿਓ ਮੰਮੀ।
ਆਹੋ।
ਬਹਿ ਜਾ ਮੰਮੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ, ਚਾਹ ਨਹੀਂ ਮੈਂ ਪੀਣੀ। ਹੈਪੀ ਵੀ ਆਉਣ ਵਾਲਾ, ਮੈਂ ਗੱਲ ਕਰਦੀ ਹਾਂ ਨਾ ਜਾ ਕੇ ਉਹਦੇ ਨਾਲ, ਤੇ ਫਿਰ ਮੈਂ ਦੱਸਦੀ ਤੁਹਾਨੂੰ।
ਕਿੰਨਾ ਖਲਾਰਾ ਪਾਇਆ ਨਿਆਣਿਆਂ ਨੇ। ਲੈ ਮੰਮੀ ਫੋਨ ਘਰੇ ਹੀ ਛੱਡ ਕੇ, ਚਾਰਜ ਲੱਗਾ।
ਕੀ ਹੋਇਆ ਮਨਪ੍ਰੀਤ? ਮੰਮੀ ਫੋਨ ਇੱਥੇ ਛੱਡ ਕੇ ਤੇ ਮੰਮੀ ਕਿੱਥੇ ਗਈ?
ਮੰਮੀ ਉੱਧਰ ਗਏ ਸੀ।
ਕਿੱਧਰ?
ਆਹੋ, ਸਵੇਰੇ ਰਾਜ ਆਈ ਸੀ ਤੇ ਬੈਠਿਆਂ ਬੈਠਿਆਂ ਹੀ ਫੋਨ ਆ ਗਿਆ, ਕਮਲਪ੍ਰੀਤ ਦਾ ਐਕਸੀਡੈਂਟ ਹੋ ਗਿਆ।
ਹਾਂ। ਹਾਂ। ਕੀ?
ਕਮਲਪ੍ਰੀਤ ਦਾ ਐਕਸੀਡੈਂਟ ਹੋ ਗਿਆ।
ਉਹ ਕਿੱਦਾਂ?
ਪਤਾ ਨਹੀਂ, ਬੱਸ ਕਹਿਣ ਦੇ ਪਲਟ ਗਈ।
ਤੇ ਮੰਮੀ ਉੱਥੇ ਗਈ ਹੁਣ?
ਮੰਮੀ ਉੱਥੇ ਗਏ ਆ।
ਚੱਲ ਮੈਂ ਪਤਾ ਲੈ ਕੇ ਆਉਣਾ ਉਹਦਾ ਫਿਰ, ਹੈਂ।
ਤੁਸੀਂ ਜਾ ਕੇ ਪੱਟੀਆਂ ਕਰਨੀਆਂ, ਬਹਿ ਜਾਓ ਆਰਾਮ ਨਾਲ ਇੱਥੇ, ਮੁੜ ਕੇ ਹੋਰ ਉੱਥੇ ਖਰਚਾ ਕਰੋਗੇ ਆਪਣਾ।
ਬਹਿ ਜਾਓ ਇੱਥੇ, ਮੇਰੀ ਗੱਲ ਸੁਣੋ।
ਕੀ ਕਹਿਣਾ?
ਮੰਮੀ ਦਾ ਫੋਨ ਲੈ ਗਿਆ ਘਰੇ ਹੀ।
ਹਾਂ।
ਮੰਮੀ ਸਾਰਾ ਦਿਨ ਗੱਲਾਂ ਕਰਦੀ ਰਹਿੰਦੀ, ਕਦੀ ਰਸੋਈ 'ਚ ਜਾ, ਕਦੀ ਕੋਠੇ 'ਤੇ ਜਾ, ਰਾਜ ਨਾਲ ਪਤਾ ਨਹੀਂ ਕਾਹਦੀਆਂ ਗੱਲਾਂ ਕਰਦੀ ਰਹਿੰਦੀ ਮੰਮੀ ਉਹਦੇ ਨਾਲ।
ਹੂੰ। ਚੱਲ ਕਰਦੀ ਹੋਊ, ਉਹ ਵੀ ਉਹਦੀ ਛੋਟੀ ਨੂੰਹ ਆ, ਫਿਰ ਕੀ ਹੋਇਆ, ਕਰਦੀ ਹੋਊ ਕੋਈ ਨਾ ਕੋਈ।
ਤੁਸੀਂ ਨਾ ਇੱਥੇ ਮੰਮੀ ਵਾਲਾ ਫੋਨ ਘਰੇ ਹੀ ਆ ਤੇ ਇੱਥੇ ਰਿਕਾਰਡਿੰਗ ਲਾਓ ਅੱਜ, ਮੈਂ ਵੀ ਵੇਖੂੰਗੀ ਨਾ ਕਾਹਦੀਆਂ ਗੱਲਾਂ।
ਉਹ ਲੈ, ਐਵੇਂ ਨਹੀਂ ਇੰਨੀਆਂ ਰਿਕਾਰਡਿੰਗਾਂ ਰਿਕੂਡਿੰਗਾਂ ਵਾਲੇ ਬੰਨੇ ਜਾਈਦਾ ਹੁੰਦਾ। ਫਿਰ ਕੀ ਹੋਇਆ, ਉਹਦੀ ਛੋਟੀ ਨੂੰਹ ਕਰਦੀ ਹੋਊ, ਗੱਲਾਂ ਕਰਨ ਦੇ।
ਮੈਨੂੰ ਨਹੀਂ ਪਤਾ, ਇੱਥੇ ਰਿਕਾਰਡਿੰਗਾਂ ਲਾਓ ਤੁਸੀਂ ਅੱਜ। ਮੰਮੀ ਨੂੰ ਕਿਹੜਾ ਪਤਾ ਲੱਗਣ ਦਿਆ?
ਨਹੀਂ ਪਤਾ ਲੱਗਣ ਦੇ ਭਾਵੇਂ ਨਹੀਂ ਲੱਗਣ ਦੇ, ਪਰ ਚੰਗਾ ਨੀ ਲੱਗਦਾ।
ਨਹੀਂ ਨਹੀਂ, ਤੁਸੀਂ ਲਾਓ, ਇੱਥੇ ਲਾਉਣੀ ਹੈ ਅੱਜ ਰਿਕਾਰਡਿੰਗ।
ਲੈ ਲਾ ਲਾ ਤੂੰ ਵੀ ਆਪਣਾ ਚਾਅ।
ਵੇਖੂੰਗੀ ਨਾ ਮੰਮੀ ਕਾਹਦੀਆਂ ਗੱਲਾਂ ਕਰਦੀ ਉਹਦੇ ਨਾਲ, ਨਿੱਕੀ ਨੂੰਹ ਦੇ ਨਾਲ।
ਲੈ ਲਾ ਲਾ ਤੂੰ ਵੀ ਆਪਣਾ ਚਾਅ। ਬਸ ਖੁਸ਼ ਹੈ ਹੁਣ? ਠੀਕ ਹੈ, ਲੱਗੀ ਤੇਰੀ ਰਿਕਾਰਡਿੰਗ ਹੁਣ। ਚੱਲ ਮੈਂ ਜਾ ਕੇ ਆਉਂਦਾ ਹੁਣ।
ਕਿੱਥੇ ਚੱਲੇ ਜੇ? ਕਿੱਧਰ ਮੂੰਹ ਚੁੱਕਿਆ ਤੁਸੀਂ?
ਉਹ ਮੈਂ ਪਤਾ ਤੇ ਲੈ ਆਵਾਂ ਉਹਦਾ।
ਇੱਥੇ ਬਹੁਤ ਤੁਹਾਨੂੰ ਰੋਟੀ ਲਿਆ ਕੇ ਦੇਵਾਂ।
ਰੋਟੀ ਵੀ ਖਾ ਲੈਂਦਾ ਮੈਂ, ਪਤਾ ਤੇ ਲੈ ਆਵਾਂ ਪਹਿਲਾਂ।
ਬਹਿ ਜਾਓ ਤੁਸੀਂ ਇੱਧਰ ਆਣ ਕੇ ਬਹਿ ਕੇ ਤੇ ਰੋਟੀ ਲਿਆ ਕੇ ਦੇਵਾਂ। ਇੱਥੇ ਬਹੋ ਆਣ ਕੇ, ਨਹੀਂ ਜਾਣਾ ਉੱਧਰ। ਆਪੇ ਆ ਜੂਗੀ ਤੇ ਸਾਰਾ ਕੁਝ ਦੱਸ ਦੂਗੀ ਮੰਮੀ।
ਹੋਰ ਡੈਡੀ ਜੀ, ਉਹ ਤੁਸੀਂ ਫਾਰਮ ਜਿਹਾ ਕੋਈ ਲੈਣ ਜਾਣਾ ਸੀ, ਲੈ ਆਏ?
ਲੈ ਆਂਦਾ ਫਾਰਮ।
ਅੱਛਾ ਠੀਕ ਹੈ।
ਆ ਗਈ ਪਤਾ ਲੈ ਕੇ?
ਆਹੋ, ਲੈ ਆਈ ਆ ਪਤਾ, ਉਹਦਾ ਬਹੁਤ ਹੀ ਬੁਰਾ ਹਾਲ ਆ।
ਚਲੋ ਹੋਰ ਸੁਣਾ, ਹੁਣ ਠੀਕ ਹੈ ਨਾ ਅੱਗੇ ਨਾਲੋਂ?
ਠੀਕ ਕਾਹਦਾ ਵਾ, ਉਹ ਤੇ ਕੰਮ ਤੋਂ ਬਹਿ ਗਿਆ, ਉਹਦੇ ਕੋਲ ਕੋਈ ਕੰਮ ਕਾਰ ਵੀ ਨਹੀਂ ਹੋਣਾ।
ਕੀ ਲੋੜ ਹੈ ਕੰਮ ਕਰਨ ਦੀ ਹੁਣ? ਫੀਸ ਉਹਨੇ ਭਰਨੀ ਸੀ, ਉਹ ਤੇ ਭਰ ਦਿੱਤੀ ਆ, ਹੋਰ ਉਹਦਾ ਕੀ ਖਰਚਾ ਹੋਣਾ?
ਨਹੀਂ ਪੁੱਤ, ਖਰਚੇ ਤਾਂ ਬਹੁਤ ਆ। ਸਭ ਤੋਂ ਵੱਡਾ ਦੁੱਖ ਤੇ ਇਹ ਆ ਵੀ ਜਿਹੜਾ ਉਹਨਾਂ ਨੂੰ ਸਕੂਲ ਵਾਲਿਆਂ ਨੌਕਰੀ ਤੋਂ ਵੀ ਕੱਢ ਦਿੱਤਾ ਵਾ। ਇੱਕ ਉਹਦੇ ਸੱਟ ਲੱਗੀ ਆ, ਦੂਜਾ ਉਹਨਾਂ ਨੌਕਰੀ ਤੋਂ ਕੱਢ ਦਿੱਤਾ।
ਹੈਂ,
ਕੀ ਕਿਹਾ ਜੀ? ਨੌਕਰੀ ਤੋਂ ਕਿਉਂ ਕੱਢ ਦਿੱਤਾ ਉਹਨਾਂ ਨੇ ਭਲਾ? ਇਹ ਕਿਹੋ ਜੀ ਗੱਲ ਹੋਈ ਉਹਨਾਂ ਦੀ?
ਆ ਲਓ ਮੰਮੀ ਪਾਣੀ, ਪਾਣੀ ਪੀ ਲਓ ਪਹਿਲਾਂ।
ਬੱਸ ਦਾ ਐਕਸੀਡੈਂਟ ਜੋ ਹੋ ਗਿਆ ਸੀ, ਬੱਸ ਦਾ ਐਕਸੀਡੈਂਟ ਜੋ ਹੋ ਗਿਆ ਵਾ ਸਕੂਲ ਵਾਲੀ ਦਾ, ਤੇ ਬੱਸ ਉਹਨਾਂ ਦੀ, ਉਹ ਜੋ ਮਰਜ਼ੀ ਕਰ ਸਕਣ।
ਚਲੋ ਹੁਣ ਇੱਕ ਨਵਾਂ ਸਿਆਪਾ ਪੈ ਗਿਆ।
ਇਹ ਪੁੱਤ ਸਿਆਪਾ ਕਾਹਦਾ ਵਾ? ਆਪਾਂ ਨੂੰ ਤਾਂ ਸਗੋਂ ਉਹਦੀ ਮਦਦ ਕਰਨੀ ਚਾਹੀਦੀ ਹੈ। ਅੱਗੇ ਵਿਚਾਰੇ ਤਾਂ ਦਿਨ ਮਾੜੇ ਆਏ ਸੀ ਤੇ ਨਾਲੇ ਉਹਨੂੰ ਸੱਟਾਂ ਲੱਗ ਗਈਆਂ ਤੇ ਨਾਲੇ ਉਹਨਾਂ ਨੌਕਰੀ ਤੋਂ ਕੱਢ ਦਿੱਤਾ ਵਾ। ਤੇ ਹੁਣ ਤਾਂ ਆਪਾਂ ਨੂੰ ਉਹਦੇ ਲਾਗੇ ਲੱਗਣਾ ਚਾਹੀਦਾ, ਮਾੜੇ ਟਾਈਮ ਤੇ ਬੰਦੇ ਦੇ ਲਾਗੇ ਲੱਗਣਾ ਚਾਹੀਦਾ ਵਾ।
ਤੇ ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਕਿਹੜਾ ਉਹਨੂੰ ਨੌਕਰੀ ਤੋਂ ਕੱਢਿਆ?
ਪਰ ਆਪਾਂ ਉਹਦੀ ਮਦਦ ਤਾਂ ਕਰ ਸਕਦੇ ਆ ਨਾ, ਕੋਈ ਮਾੜਾ ਮੋਟਾ ਤੇਰੀ ਕੰਪਨੀ ਦੇ ਵਿੱਚ ਉਹਨੂੰ ਕੰਮ ਤੇ ਦਵਾ ਸਕਦੇ ਆ ਨਾ। ਤੂੰ ਮਾੜਾ ਮੋਟਾ ਕੋਈ ਕੰਮ ਵੇਖ, ਉਹਨੂੰ ਕੰਮ ਦਵਾ ਦੇ।
ਪਰ ਮੰਮੀ, ਮੇਰੀ ਕੰਪਨੀ 'ਚ ਉਹ ਕੀ ਕੰਮ ਕਰੂਗਾ? ਸਾਰਾ ਮੇਰੀ ਕੰਪਨੀ ਦੇ ਵਿੱਚ ਤੇ ਪੜ੍ਹੇ ਲਿਖਿਆਂ ਦਾ ਕੰਮ ਹੈ, ਤੇ ਉਹ ਹੈਗਾ ਕੋਰਾ ਅਨਪੜ੍ਹ, ਉਹ ਕੀ ਕਰੂਗਾ ਮੇਰੀ ਕੰਪਨੀ ਦੇ ਵਿੱਚ? ਮੈਂ ਉਹਨੂੰ ਕਿੱਦਾਂ ਲਵਾ ਦੂੰ ਆਪਣੀ ਕੰਪਨੀ ਦੇ ਵਿੱਚ? ਮੈਂ ਕੋਈ ਕੰਪਨੀ ਦਾ ਮਾਲਕ ਥੋੜਾ ਵਾਂ, ਨਾਲੇ ਮੈਂ ਆਪਣੀ ਬੇਇੱਜ਼ਤੀ ਥੋੜੀ ਕਰਾਉਣੀ ਆ ਉੱਥੇ ਇਹਨੂੰ ਲਵਾ ਕੇ।
ਚੱਲ ਦਵਾ ਦੇ ਵਿਚਾਰੇ ਨੂੰ ਮਾੜੀ ਮੋਟੀ ਨੌਕਰੀ ਕੋ ਉੱਥੇ ਕੋਈ ਪਤਾ ਕਰ ਲਈ, ਉਹਦਾ ਵਿਚਾਰੇ ਦਾ ਰੋਟੀ ਪਾਣੀ ਚੱਲ ਜੂਗਾ, ਬੱਚੇ ਤਾਂ ਨਾ ਭੁੱਖੇ ਰਹਿਣਗੇ।
ਚਲ ਠੀਕ ਹੈ ਪੁੱਤ, ਮਾੜੀ ਮੋਟੀ ਦਵਾ ਦੇ ਉੱਥੇ ਕੋਈ ਨੌਕਰੀ ਉਹਨੂੰ।
ਚਲੋ ਕੋਈ ਗੱਲ ਨਹੀਂ, ਲਵਾ ਤੇ ਮੈਂ ਦਿੰਦਾ, ਪਰ ਮੰਮੀ ਸਵੀਪਰ ਦੀ ਨੌਕਰੀ ਹੈਗੀ ਮੇਰੇ ਹਿਸਾਬ ਨਾਲ ਉੱਥੇ, ਤੇ ਇਹ ਕੰਮ ਦੇ ਵਿੱਚ ਮੈਂ ਉਹਨੂੰ ਲਵਾ ਦਿੰਦਾ ਉੱਥੇ।
ਆਹੋ ਆਹੋ, ਲਵਾ ਦਿਓ ਉਹਨੂੰ, ਘਰ ਦਾ ਖਰਚਾ ਹੀ ਚੱਲੂਗਾ ਨਾ ਉਹਦਾ।
ਅੱਛਾ, ਹੁਣ ਮੇਰਾ ਪੁੱਤ ਚਪੜਾਸੀ ਦੀ ਨੌਕਰੀ ਕਰੂਗਾ? ਹੋਰ ਕੋਈ ਨੌਕਰੀ ਨਹੀਂ ਰਹੀ ਉਹਦੇ ਵਾਸਤੇ?
ਨਾ ਵਧੀਆ ਨੌਕਰੀ ਤੇ ਦਵਾਉਣ ਡਿਆ, ਹੋਰ ਉਹਨੇ ਕਿਹੜਾ ਡੀਸੀ ਲੱਗਣਾ, ਅਨਪੜ੍ਹ ਤੇ ਹੈਗਾ। ਉਹਨੂੰ ਜਾਣ ਦੇ ਮਾੜਾ ਮੋਟਾ ਕੰਮ ਤੇ, ਆਪਣਾ ਘਰ ਦਾ ਖਰਚਾ ਚਲਾਊਗਾ।
ਉਹ ਵੀ ਪਰ ਮੰਮੀ ਇੱਕ ਸ਼ਰਤ ਦੇ ਉੱਤੇ, ਉੱਥੇ ਕਿਸੇ ਨੂੰ ਇਹ ਨਾ ਦੱਸੇ ਕਿ ਇਹ ਮੇਰਾ ਭਰਾ ਆ, ਫਿਰ ਮੈਂ ਗੱਲ ਕਰੂੰਗਾ ਉੱਥੇ।
ਮੰਮੀ ਠੀਕ ਤੇ ਕਹਿੰਦੇ ਆ, ਹੋਰ ਉਹਨਾਂ ਨੇ ਆਪਣੀ ਬੇਇੱਜ਼ਤੀ ਥੋੜੀ ਕਰਾਉਣੀ ਆ। ਮੰਮੀ ਇੰਨੀ ਕੁ ਮਦਦ ਹੋ ਸਕਦੀ ਸਾਡੇ ਕੋਲ, ਉਹਨੂੰ ਫੋਨ ਕਰਕੇ ਪੁੱਛ ਲਓ।
ਚੰਗਾ, ਪੁੱਛਦੀ ਆ ਫੋਨ ਕਰਕੇ।
ਹੈ ਮਨਪ੍ਰੀਤ, ਮੇਰੀ ਗੱਲ ਤਾਂ ਸੁਣ।
ਹਾਂਜੀ।
ਅੱਜ ਤੈਨੂੰ ਬੜਾ ਪਿਆਰ ਆਉਣ ਡਿਆ ਉਹਨਾਂ ਦੇ ਉੱਤੇ, ਇਹ ਲਵਾ ਦਿਓ ਕੰਮ ਦੇ ਉੱਤੇ, ਲਵਾ ਦਿਓ ਕੰਮ ਦੇ ਉੱਤੇ।
ਤੁਹਾਨੂੰ ਨਹੀਂ ਪਤਾ, ਸਾਰੀ ਉਮਰ ਤੁਹਾਡੇ ਥੱਲੇ ਲੱਗ ਕੇ ਕੰਮ ਕਰੂਗਾ, ਤੁਹਾਡਾ ਨੌਕਰ ਰਹੂਗਾ ਸਾਰੀ ਉਮਰ ਹੀ। ਜਿਹੜੀ ਉਹ ਆਈ ਸੀ ਨਾ, ਬੜੀ ਜੀ ਜੀ ਕਰਦੀ ਆਈ ਸੀ ਵੀ ਮੈਂ ਐਡਮਿਸ਼ਨ ਕਰਾਤੀ ਵੱਡੇ ਸਕੂਲਾਂ 'ਚ। ਹੁਣ ਪਤਾ ਲੱਗਾ ਨਾ, ਆਕੜ ਭੱਜੀ ਨਾ ਹੁਣ ਉਹਦੀ, ਉਹਨੂੰ ਨੀ ਪਤਾ ਲੱਗਾ ਹੁਣ। ਬੜੀ ਮੱਛਰ ਮੱਛਰ ਕੇ ਆਈ ਸੀ ਇੱਧਰ ਨੂੰ, ਅਸੀਂ ਐਡਮਿਸ਼ਨ ਕਰਾਤੀ ਨਵੇਂ ਸਕੂਲੇ, ਹੁਣ ਪਤਾ ਲੱਗਾ ਉਹਨੂੰ।
ਆਹੋ, ਗੱਲ ਵੀ ਤੇਰੀ ਠੀਕ ਆ, ਇਹ ਚੀਜ਼ ਤੇ ਮੈਂ ਸੋਚੀ ਨਹੀਂ।
ਵੀ ਭੋਲੇ ਜੇ, ਝੱਟ ਹੀ ਸਾਰਿਆਂ ਦੇ ਪਿੱਛੇ ਲੱਗ ਜਾਂਦੇ ਜੇ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਨਾ, ਜਿਹੜਾ ਕੰਮ ਕਰਨਾ ਹੁੰਦਾ ਮੈਨੂੰ ਪੁੱਛ ਕੇ ਕਰਿਆ ਕਰੋ। ਚੰਗੀ ਸਲਾਹ ਦਿੰਨੀ ਤੁਹਾਨੂੰ, ਮਾੜੀ ਥੋੜੀ ਦਿੰਨੀ ਹੈ।
ਹਾਂਜੀ, ਚਲੋ ਠੀਕ ਆ। ਹਾਂਜੀ, ਠੀਕ ਠੀਕ ਆ।
ਕਿਹਦਾ ਫੋਨ ਆਉਣ ਡਿਆ ਵਾ?
ਹੂੰ।
ਕਿਹਦਾ ਫੋਨ ਹੈ?
ਮੰਮੀ ਦਾ ਹੈ।
ਕੀ ਆਂਦੇ?
ਕੁੱਖ ਨਹੀਂ, ਉਹੀ ਕੰਮ ਬਾਰੇ ਕਹਿਣ ਡਏ ਸੀ।
ਹਾਂ, ਬਣੀ ਗੱਲ ਆਂਦੇ?
ਆਹੋ, ਬਣ ਗਈ ਗੱਲ।
ਚੱਲ ਸ਼ੁਕਰ ਆ ਰੱਬਾ, ਕੰਮ ਮਿਲ ਗਿਆ ਇਹਨੂੰ। ਵੈਸੇ ਕੰਮ ਕਿਹੜਾ ਮਿਲਿਆ?
ਹੈਲਪਰ ਦਾ ਮਿਲ ਪਿਆ।
ਹੈਲਪਰ ਦਾ?
ਹਾਂ, ਹੈਲਪਰ ਦਾ।
ਤੁਸੀਂ ਸਿੱਧਾ ਕਹੋ ਹਾਂ ਚਪੜਾਸੀ।
ਤੁਸੀਂ ਚਾਹੁੰਦੇ ਜੇ ਅਸੀਂ ਉਹਨਾਂ ਤੋਂ ਨੀਵੇਂ ਰਹੀਏ? ਅਸੀਂ ਨਹੀਂ ਇਹ ਕਰਨਾ ਇਹ ਕੰਮ। ਮਨਾ ਕਰ ਦਿਓ ਉਹਨਾਂ ਨੂੰ ਫੋਨ ਕਰਕੇ।
ਤੇ ਅਸੀਂ ਨੀਵੇਂ ਹੀ ਆ, ਫਿਰ ਕੀ ਹੋਇਆ? ਨਾਲੇ ਨਾ ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਸੋਚ ਹੁੰਦੀ ਵੱਡੀ ਛੋਟੀ। ਕੋਈ ਨਹੀਂ, ਕੰਮ ਤੇ ਮਿਲਿਆ ਨਾ।
ਤੁਹਾਡੀ ਅਕਲ ਤੇ ਟਿਕਾਣੇ ਆ? ਚੁੱਪ ਕਰਕੇ ਬਹਿ ਜਾਓ ਘਰ, ਭਾਵੇਂ ਕਮਾਓ ਭਾਵੇਂ ਨਾ ਕਮਾਓ, ਮੈਂ ਆਪੇ ਕੱਪੜੇ ਸੀ ਕੇ ਗੁਜ਼ਾਰਾ ਕਰ ਲੂੰਗੀ, ਪਰ ਤੁਸੀਂ ਨਹੀਂ ਉਹਨਾਂ ਦੇ ਥੱਲੇ ਲਾ ਕੇ ਨੌਕਰੀ ਕਰਨੀ। ਉਹ ਤੇ ਅੱਗੇ ਸਾਨੂੰ ਗੱਲਾਂ ਸੁਣਾਉਣ ਦਾ ਮੌਕਾ ਨਹੀਂ ਛੱਡਦੇ। ਮੈਂ ਤਾਂ ਸਾਰੀ ਉਮਰ ਉਹਨਾਂ ਦੇ ਤਾਨੇ ਸੁਣਦੀ ਰਹੂੰਗੀ। ਕੋਈ ਨੌਕਰੀ ਨਹੀਂ ਕਰਨੀ ਤੁਸੀਂ।
ਤੇ ਫਿਰ ਹੁਣ ਦੱਸ ਫਿਰ ਕੀ ਕਰੀਏ? ਜੇ ਨੌਕਰੀ ਮਿਲੀ ਮਿਲੀ ਆ ਤੇ ਤੂੰ ਨਹੀਂ ਹੁਣ ਕਿਸੇ ਪਾਸੇ ਲੱਗਣ ਡਈ।
ਮੇਰੀ ਗੱਲ ਸੁਣ ਲਓ, ਜੇ ਮੇਰੀ ਗੱਲ ਨਹੀਂ ਨਾ ਮੰਨੀ ਤੁਸੀਂ, ਮੈਂ ਪੇਕੇ ਚਲ ਜਾਣਾ ਨਿਆਣੇ ਲੈ ਕੇ, ਫਿਰ ਬੈਠੇ ਰਹੋ ਇਕੱਲੇ।
ਨਹੀਂ, ਤੇਰੇ ਕੋ ਇਹੋ ਗੱਲ ਹੁੰਦੀ ਆ, ਕੋਈ ਗੱਲ ਹੋ ਜੇ ਮੈਂ ਪੇਕੇ ਚੱਲ ਜਾਣਾ। ਨਿਆਣਿਆਂ ਦੇ ਕਿੰਨੇ ਕਿਹਾ ਹੈ ਵੀ ਨਿਆਣਿਆਂ ਨੂੰ ਵੱਡੇ ਸਕੂਲੇ ਪਾਓ? ਉਤੋਂ ਤੇਰੇ ਖਰਚੇ ਇਹ ਕਿੱਥੋਂ ਹੋਣੇ ਆ? ਸੋਚਿਆ ਕੁਛ? ਕਿੱਥੋਂ ਕਰਾਂਗੇ ਇੰਨੇ ਖਰਚੇ? ਨਿਆਣਿਆਂ ਦੇ ਖਰਚੇ ਵੀ ਤੇ ਕਿੰਨੇ ਹੋਣੇ ਹੁਣ। ਥੋੜਾ ਬਹੁਤ ਦਿਮਾਗ ਨਾਲ ਸੋਚ, ਜੇ ਕੰਮ ਲੱਭਣ ਡਿਆ ਨਾ ਤੇ ਕਰ ਲੈਣ ਦੇ, ਕੀ ਕਰਾਂਗੇ ਨਹੀਂ ਤੇ।
ਨਹੀਂ, ਕਾਹਦਾ ਖਰਚਾ ਮੇਰਾ? ਮੇਰਾ ਤਾਂ ਇਹੋ ਹੀ ਸ਼ੌਂਕ ਆ ਕਿ ਮੇਰੇ ਬੱਚੇ ਕਾਮਯਾਬ ਹੋ ਕੇ ਤੇ ਵੱਡੇ ਅਫਸਰ ਬਣ ਜਾਣ। ਨਹੀਂ ਤੇ ਜਿੱਦਾਂ ਤੁਸੀਂ ਅਨਪੜ੍ਹ ਜੇ ਨਾ, ਗਾਂਹ ਉਹਨਾਂ ਵੀ ਅਨਪੜ੍ਹ ਹੀ ਰਹਿ ਜਾਣਾ। ਮੇਰਾ ਤਾਂ ਇਹੋ ਹੀ ਸ਼ੌਂਕ ਆ ਤੇ ਮੇਰੇ ਬੱਚੇ ਕਾਮਯਾਬ ਹੋਣ। ਪਰ ਤੁਸੀਂ ਚਾਹੁੰਦੇ ਜੇ ਕਿ ਜਿੱਦਾਂ ਮੈਂ ਨੌਕਰੀ ਕਰਨ ਡਿਆ ਲੋਕਾਂ ਥੱਲੇ ਲਾ ਕੇ, ਤੇ ਉਹ ਵੀ ਗਾਂਹ ਲੋਕਾਂ ਥੱਲੇ ਲਾ ਕੇ ਨੌਕਰੀ ਕਰਨ, ਤੇ ਉਹ ਵੀ ਗੱਲਾਂ ਸੁਣਨ ਜਿੱਦਾਂ ਮੈਨੂੰ ਸੁਣਨ ਨੂੰ ਮਿਲਦੀਆਂ ਹੁਣ ਕਿ ਕੋਰਾ ਅਨਪੜ੍ਹ ਆ, ਕੋਈ ਪੜ੍ਹਿਆ ਲਿਖਿਆ ਨਹੀਂ ਆ। ਡਰ ਲੱਗਦੀਆਂ ਠੋਕਰਾਂ ਖਾਣ ਡਿਆ ਨਾ ਹੁਣ, ਗਾਂਹ ਉਹਨਾਂ ਨੂੰ ਵੀ ਇਹੋ ਕੰਮ ਹਾਲਾਤ ਛੱਡਣਾ ਜੇ।
ਓਏ ਉਹੀ ਤੇ ਮੈਂ ਤੈਨੂੰ ਕਹਿਣ ਡਿਆ ਵਾਂ, ਇਹ ਗਰੀਬੀ ਚੋਂ ਨਿਕਲਣ ਵਾਸਤੇ ਮਿਹਨਤ ਤੇ ਕਰਨੀ ਪੈਣੀ ਨਾ। ਤੇ ਜੇ ਹੁਣ ਕੋਈ ਮੈਨੂੰ ਮੌਕਾ ਮਿਲ ਲਿਆ ਤੇ ਕਰ ਲੈਣ ਦੇ। ਉਹ ਕਿੱਡੀ ਵੱਡੀ ਕੰਪਨੀ ਆ, ਉੱਥੇ ਚਪੜਾਸੀ ਦੀ ਤਨਖਾਹ ਵੀ ਪਤਾ ਕਿੰਨੇ 'ਚ ਹੋਣੀ ਆ। ਨਾਲੇ ਉੱਥੇ ਕਿਹੜਾ ਮੈਨੂੰ ਕੋਈ ਜਾਣਦਾ ਜਿਹਨੇ ਮੈਨੂੰ ਵੇਖ ਕੇ ਕਹਿਣਾ ਵੀ ਹਾਂ ਵੀ ਆ ਲੱਗਾ ਜੇ ਕੰਮ ਤੇ ਚਪੜਾਸੀ ਦੇ ਤੇ।
ਨਹੀਂ, ਤੁਹਾਡਾ ਭਰਾ ਤੇ ਉੱਥੇ ਤੁਹਾਨੂੰ ਜਾਣਦਾ ਹੀ ਆ ਨਾ। ਸਭ ਤੋਂ ਵੱਡੀ ਤਾਂ ਗੱਲ ਇਹ ਆ, ਮੈਨੂੰ ਲੋਕਾਂ ਦੀ ਨਹੀਂ ਪਰਵਾਹ, ਉਹਨੇ ਜ਼ਿਆਦੀਆਂ ਗੱਲਾਂ ਕਰਨੀਆਂ।
ਉਹ ਯਾਰ ਉਹਦੇ ਘਰ ਦੇ ਆ, ਉਹਦੇ ਆਪਣੇ ਆ, ਉਹਨਾਂ ਦੀ ਕਿਹੜੀ ਗੱਲ ਹੈ ਕੋਈ।
ਕੋਈ ਗੱਲ ਨਹੀਂ ਆ, ਤੁਸੀਂ ਫਿਕਰ ਨਾ ਕਰੋ। ਜੇ ਮੌਕਾ ਚੱਲ ਜਾਊਗਾ, ਬਥੇਰੇ ਮੌਕੇ ਹੋਰ ਹੋਰ ਕੋਈ ਨਵਾਂ ਕੰਮ ਲੱਭ ਜਾਊਗਾ। ਦੁਨੀਆ ਤੇ ਕੰਮ ਮੁੱਕ ਗਏ ਆ? ਬਥੇਰੇ ਕੰਮ ਆ।
ਡਰਾਈਵਰੀ ਤੋਂ ਇਲਾਵਾ ਮੈਂ ਕੀ ਕਰ ਸਕਦਾ ਹੋਰ?
ਤੁਸੀਂ ਡਰਾਈਵਰੀ ਤੇ ਕਰ ਹੀ ਸਕਦੇ ਜੇ ਨਾ।
ਮੇਰੀ ਇੱਕ ਗੱਲ ਮੰਨੋ ਹਾਂ, ਆਪਾਂ ਇੱਕ ਕਾਰ ਲੈ ਲੈਂਦੇ ਆ, ਉਹਨੂੰ ਆਪਾਂ ਲਾ ਦੇਣੇ ਟੈਕਸੀ ਤੇ, ਬਥੇਰੀਆਂ ਸਾਈਆਂ ਆ ਜਾ ਕਰਨੀਆਂ ਵਾ, ਬਥੇਰੀ ਕਮਾਈ ਹੋ ਜਾ ਕਰਨੀ ਆ, ਤੇ ਨਾਲੇ ਬੱਚਿਆਂ ਦੀਆਂ ਫੀਸਾਂ ਵਧੀਆ ਤਰ ਜਾਣਗੀਆਂ ਤੇ ਘਰ ਦਾ ਗੁਜ਼ਾਰਾ ਵਧੀਆ ਹੋ ਜਾਊਗਾ।
ਕਾਰ ਲੈ ਲੈਨੇ ਆ। ਕਾਰ ਠੀਕਰੀਆਂ ਨਾ ਆਉਣੀ, ਮੇਰੀ ਇੰਨੀ ਤੇ ਹੈਸੀਅਤ ਹੈਗੀ ਆ ਵੀ ਕਾਰ ਲੈ ਲਾਂਗੇ। ਗੱਲ ਤੇ ਸੋਚ ਸਮਝ ਕੇ ਕਰਿਆ ਕਰ। ਫੀਸਾਂ ਤਰਨੀ ਡਈਆਂ, ਉਹ ਕਿਸੇ ਕੋ ਪੈਸੇ ਚੁੱਕ ਕੇ ਲਏ ਆ, ਤੇ ਕਾਰ ਕਿੱਥੋਂ ਲੈ ਲਾਂਗੇ ਆਪਾਂ?
ਮੇਰੀ ਗੱਲ ਤੇ ਪੂਰੀ ਸੁਣ ਲਓ। ਮੈਂ ਇਹ ਕਹਿਣ ਡਈ ਆ ਕਿ ਕਾਰ ਆਪਾਂ ਕਿਸ਼ਤਾਂ ਤੇ ਲੈ ਲਾਂਗੇ, ਥੋੜੇ ਬਹੁਤੇ ਪੈਸੇ ਫੜ ਦੜ ਕੇ, ਤੇ ਜਦੋਂ ਕਮਾਈ ਆਊਗੀ ਕੁਛ ਤੁਸੀਂ ਕਿਸ਼ਤ ਤਾਰ ਦਿਆ ਕਰਿਓ ਤੇ ਕੁਛ ਬੱਚਿਆਂ ਦੀਆਂ ਫੀਸਾਂ, ਤੇ ਜਿਹੜਾ ਘਰ ਦਾ ਗੁਜ਼ਾਰਾ ਹੋਇਆ ਉਹ ਮੈਂ ਆਪੇ ਸਵਾਈ ਤੋਂ ਚਲਾ ਲਿਆ ਕਰਨਾ।
ਬਾਕੀ ਤੇ ਤੂੰ ਗੱਲ ਸਹੀ ਕਹਿਣ ਡਈ ਆ, ਪਰ ਮੈਨੂੰ ਇਹ ਦੱਸ ਵੀ ਆਪਾਂ ਪੈਸੇ ਕਿੱਥੋਂ ਫੜਨੇ ਆ?
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਜਿੱਥੋਂ ਪਹਿਲਾਂ ਪੈਸੇ ਫੜੇ ਉੱਥੋਂ ਫੜ ਲਓ। ਬੱਚਿਆਂ ਦੀ ਫੀਸ ਤਾਰਨ ਵਾਸਤੇ ਫੜੇ ਆ ਨਾ ਜਿਹਦੇ ਕੋਲੋਂ, ਉਹਨੂੰ ਪੁੱਛ ਲਓ।
ਉਹ ਕਿਤੇ 10-20 ਹਜ਼ਾਰ ਦੀ ਗੱਲ ਹੋਵੇ ਤੇ ਬੰਦਾ ਫੜਦਾ ਵੀ ਚੰਗਾ ਲੱਗਦਾ, ਇੰਨੇ ਪੈਸੇ ਮੈਂ ਉਹਨੂੰ ਕਿਸ ਤਰ੍ਹਾਂ ਕਹਿ ਦਾਂ? ਬਾਕੀ ਫਿਰ ਵੀ ਕੋਈ ਨਹੀਂ, ਜੇ ਤੂੰ ਇੰਨਾ ਜ਼ੋਰ ਲਾਉਣ ਡਈ ਆ ਨਾ, ਪੁੱਛਦਾ ਮੈਂ ਕਰਕੇ ਫੋਨ, ਪੁੱਛਦਾ ਉਹਨੂੰ।
ਪੁੱਛਦਾ ਨਹੀਂ ਆ, ਹੁਣੇ ਪੁੱਛੋ। ਲਾਓ ਭਲਾ ਫੋਨ ਮੇਰੇ ਸਾਹਮਣੇ, ਕੀ ਕਹਿੰਦਾ ਹੈ।
ਚੱਲ ਮੈਂ ਪੁੱਛਦਾ ਮੈਂ ਭਲਾ ਕੀ ਕਹਿੰਦੇ।
ਆਹੋ, ਮੇਰੇ ਸਾਹਮਣੇ ਥੋੜਾ ਗੱਲ ਕਰਨੀ ਆ, ਉਹ ਤਾਂ ਅੰਦਰ ਵੜ ਕੇ ਨੁੱਕਰਾਂ 'ਚ ਗੱਲ ਕਰਨਗੇ। ਚੱਲ ਜੋ ਮਰਜ਼ੀ ਕਰੋ, ਮੈਂ ਕੰਮ ਕਰਾਂ ਆਪਣਾ।